ਅਹ ਮੀਡੀਆ ਦੁਆਰਾ ਜੁੜੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਨ ਦੀ ਇਨਸਾਨੀ ਫਿਤਰਤ ਹਮੇਸ਼ਾ ਚੰਗੇ ਬਣਨ ਲਈ ਹੁੰਦੀ ਹੈ। ਹਾਲਾਤ, ਮਨੁੱਖੀ ਮਨ ਦੇ ਸੌੜੇ, ਦਿਮਾਗ ਦੇ ਕਾਰਜਕ੍ਰਮ, ਇਹਨਾਂ ਸਭ ਵਿੱਚੋਂ ਉਲਝਦਿਆਂ ਉਲਝਦਿਆਂ ਇਨਸਾਨ ਇਨਸਾਨ ਤੋਂ ਅਲੱਗ ਥਲੱਗ ਹੁੰਦਾ ਜਾਂਦਾ ਹੈ। ਫਿਰ ਵੀ ਪਰਮਾਤਮਾ ਇੱਕ ਐਸੀ ਅ, ਸਾਡੇ ਅੰਦਰ ਸ਼ਕਤੀ ਹੈ ਕਿ ਜਿਹੜੀ ਫਿਰ ਆਪਣੀ ਕੁਦਰਤ ਨੂੰ ਜੇ ਜਨਮ ਦਿੰਦੀ ਹੈ ਤਾਂ ਉਹਨੂੰ ਮਰੇ ਨੂੰ ਉਹਦਾ ਜਿਹੜਾ ਜੀਵਨ ਹੈ ਜਾਂ ਉਹਦੀ ਜਿਹੜੀ ਮਿੱਟੀ ਹੈ, ਉਹਨੂੰ ਸੰਕੋਚਦੀ ਹੈ। ਇਸੇ ਤਰ੍ਹਾਂ ਨਾਲ ਸਮਾਜ ਸੇਵਾ ਸੋਸਾਇਟੀ ਮੋਗਾ, ਅ, ਜਿਹਦੇ ਸਮੂਹ ਸੇਵਾਦਾਰ, ਅਹੁਦੇਦਾਰ ਸਾਹਿਬਾਨ ਹਰ ਸਾਲ ਲਵਾਰਸ ਲਾਸ਼ਾਂ ਜਿਹੜੀਆਂ ਨੇ, ਉਹਨਾਂ ਨੂੰ ਮਿੱਟੀ ਦੇ ਸਪੁਰਦ ਖਾਕ ਕਰਨ ਵਾਸਤੇ ਅ, ਉਹਨਾਂ ਦਾ ਸੰਸਕਾਰ ਅਤੇ ਧਾਰਮਿਕ ਰਹੁ ਰੀਤਾਂ ਮੁਤਾਬਕ, ਜੋ ਸਾਡੇ ਬਾਬੇ ਨਾਨਕ ਨੇ ਸਾਨੂੰ ਸਿਖਾਇਆ ਹੈ ਕਿ "ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ"। ਤਾਂ ਉਹਨਾਂ ਦਾ ਜਿੱਥੇ ਦਾਹ ਸੰਸਕਾਰ ਤੋਂ ਲੈ ਕੇ ਜਿੰਨੀਆਂ ਵੀ ਰਹੁ ਰੀਤਾਂ ਨੇ, ਉਹਨਾਂ ਨੂੰ ਸੰਪੂਰਨ ਕਰਦੇ ਨੇ, ਉੱਥੇ ਸਾਲ ਬਾਅਦ ਉਹਨਾਂ ਸਾਰਿਆਂ ਦੀ ਇਕੱਠੀ ਇੱਕ ਜਿਹੜੀ ਯਾਦ ਸਿਮਰਤੀ ਹੈ, ਸੰਗਤੀ ਰੂਪ ਵਿੱਚ ਮਨਾਉਂਦੇ ਨੇ, ਤਾਂ ਕਿ ਇਨਸਾਨ ਨੂੰ ਇਨਸਾਨ ਦੇ ਨਾਲ ਲਗਾਵ, ਸਮਝ ਪੈਦਾ ਹੋ ਸਕੇ ਕਿ ਮਾਂ-ਬਾਪ ਨੇ ਜੇ ਜਨਮ ਦਿੱਤਾ ਹੈ ਤੇ ਮਾਂ-ਬਾਪ ਦਾ ਸਰੀਰ ਕੱਲੀਆਂ ਗਲਤੀਆਂ ਦਾ ਪੁਤਲਾ ਨਹੀਂ ਹੁੰਦਾ, ਉਹਦੇ ਕੁਝ ਚੰਗੇ ਅੰਗ ਵੀ ਹੁੰਦੇ ਨੇ ਜਿਹਦਾ ਕਰਕੇ ਅਸੀਂ ਚੰਗੇ ਬਣੇ ਆ। ਤਾਂ ਆਪਣੇ ਮਾਂ-ਬਾਪ ਦੇ ਚੰਗੇ ਗੁਣਾਂ ਦੀ ਕਦਰ ਕਰਨੀ, ਦੂਜਿਆਂ ਦੇ ਚੰਗੇ ਗੁਣਾਂ ਦੀ ਕਦਰ ਕਰਨੀ, ਆਪਣੇ ਅੰਦਰਲੇ ਔਗਣਾਂ ਨੂੰ ਤਿਆਗਣਾ, ਇਹ ਇੱਕ ਗੁਰੂ ਪੱਧਤੀ ਹੁੰਦੀ ਹੈ। ਇਸੇ ਨੂੰ ਧਾਰਮਿਕ ਰਹੁ ਰੀਤ ਕਿਹਾ ਜਾਂਦਾ ਹੈ, ਇਸੇ ਨੂੰ ਸਮਾਜ ਦਾ ਇੱਕ ਚੰਗਾ ਆਦਰਸ਼ਕ ਢਾਂਚਾ ਕਿਹਾ ਜਾਂਦਾ ਹੈ। ਉਸ ਆਦਰਸ਼ਕ ਢਾਂਚੇ ਦੇ ਵਿੱਚ ਲਗਭਗ ਦੋ ਹਜ਼ਾਰ ਇੱਕ ਤੋਂ ਲੈ ਕੇ ਹੁਣ ਤੱਕ ਅ, ਪੰਜ ਸੌ ਪਲੱਸ ਜਿਹੜੀਆਂ ਲਾਸ਼ਾਂ ਨੇ, ਉਹਨਾਂ ਨੂੰ ਜਿਹੜਾ ਹੈਗਾ ਅ, ਕੁਦਰਤ ਦੇ ਅੰਦਰ ਸਮਰਪਿਤ ਕਰਨ ਵਾਸਤੇ ਸੰਸਥਾ ਸੇਵਾ ਕਰਦੀ ਹੈ। ਤਾਂ ਆਸ ਕਰਦਾ ਮੀਡੀਆ ਦੁਆਰਾ ਜੁੜੇ ਦਰਸ਼ਕਾਂ ਨੂੰ ਕਿ ਆਪ ਤਨ ਮਨ ਧਨ ਦੇ ਨਾਲ ਪਹਿਲੇ ਵੀ ਸਹਿਯੋਗ ਪਾਉਂਦੇ ਹੋਵੋਗੇ, ਅੱਗੇ ਨੂੰ ਵੀ ਵੱਧ ਚੜ੍ਹ ਕੇ ਸਹਿਯੋਗ ਪਾਓ ਤੇ ਤੀਹ ਤਰੀਕ ਨੂੰ ਜਿਹੜਾ ਸਮਾਗਮ ਹੈ, ਉਹਦੇ 'ਚ ਖੁਦ ਵੱਧ ਚੜ੍ਹ ਕੇ ਆਓ, ਦੂਜਿਆਂ ਨੂੰ ਪ੍ਰੇਰਣਾ ਕਰਕੇ ਲਿਆਓ, ਕਿਉਂਕਿ ਸਮਾਜ ਇਨਫੋਰਮੇਸ਼ਨ ਰਾਹੀਂ ਹੀ ਇਮੋਸ਼ਨ ਨੂੰ ਆਪਣੀ ਜ਼ਿੰਦਗੀ ਅੰਦਰ ਅਸੈਪਟ ਕਰਦਾ ਹੈ। ਤਾਂ ਇਹ ਜਿਹੜੀਆਂ ਚੰਗੀਆਂ ਜਾਣਕਾਰੀਆਂ ਨੇ, ਚੰਗੇ ਇਨਸਾਨੀ ਜੀਵਨ ਨੇ, ਤਾਂ ਕਿ ਇਹਦੇ ਚੋਂ ਸਾਨੂੰ ਇਨਸਾਨੀ ਇੰਟਰਸਟ ਦੀ ਸਮਝ ਆ ਸਕੇ। ਕਿਧਰੇ ਐਸਾ ਨਾ ਹੋਵੇ ਇਹ ਇੰਟਰਸਟ ਫਲਰਟ ਤੋਂ ਅੱਜ ਕ੍ਰਸ਼ ਤੱਕ ਜਾ ਕੇ ਖੜਾ ਹੋ ਗਿਆ ਹੈ। ਤਾਂ ਇਹ ਕੋਈ ਬਹੁਤ ਵੱਡੀ ਤਰ੍ਹਾਂ ਜਿਹੜੀ ਹੈਗੀ ਆ ਪ੍ਰਾਪਤੀ ਨਹੀਂ, ਕਿਉਂਕਿ ਇੰਟਰਸਟ ਹੀ ਇੱਕ ਸਾਡੀ ਸ਼ਕਤੀ ਹੁੰਦੀ ਹੈ, ਜਿਸ ਨੂੰ ਕਿਹਾ ਜਾਂਦਾ ਹੈਗਾ ਜਿਹਦੇ ਅੰਦਰ ਕਾਮ ਸ਼ਕਤੀ ਹੈਗੀ ਹੈ, ਉਹ ਹੀ ਸਮਾਜ ਦੀ ਪ੍ਰਗਤੀ ਦਾ ਰੂਪ ਧਾਰਨ ਕਰ ਸਕਦੀ ਹੈ। ਅਗਰ ਇਹਨੂੰ ਪ੍ਰਗਤੀ ਤੇ ਨਾ ਲਾਇਆ, ਫਿਰ ਇਸੇ ਦੇ ਹਾਲਾਤ ਸਾਡੇ ਸਮਾਜ ਦੇ ਸਾਡੇ ਸਾਹਮਣੇ ਨੇ।
ਕਿਸ ਤਰ੍ਹਾਂ ਨਾਲ ਅਸੀਂ ਇੱਕ ਦੂਜੇ ਨਾਲੋਂ ਟੁੱਟਦੇ ਜਾ ਰਹੇ ਹਾਂ, ਇੱਕ ਦੂਜੇ ਨੂੰ ਉਲਾਂਭੇ ਦਿੰਦੇ ਜਾ ਰਹੇ ਹਾਂ। ਤਾਂ ਆਓ, ਜਿੱਥੇ ਦੁਨੀਆ ਤੋਂ ਜਾਣ ਵਾਲੇ ਜਿਹੜੇ ਮੌਤ ਇੱਕ ਅਸੀਂ ਜਿਸ ਤਰ੍ਹਾਂ ਨਾਲ ਖੌਫਨਾਕ ਰੂਪ ਚ ਦੇਖਦੇ ਹਾਂ, ਬੇਸਿਕਲੀ ਇਹ ਐਸੀ ਨਹੀਂ ਹੈ। ਮੌਤ ਇੱਕ ਉਹ ਅੰਤਮ ਸੱਚ ਹੈ, ਹੱਕ ਹੈ, ਜਿਹਦੇ ਲਈ ਇਨਸਾਨ ਪੂਰੀ ਜ਼ਿੰਦਗੀ ਜਦੋਜਹਿਦ ਕਰਦਾ ਹੈ। ਆਸ ਕਰਦਾ ਹਾਂ ਆਪ ਸਭ ਇਸ ਸਮਾਗਮ ਵਿੱਚ ਵੱਧ ਚੜ੍ਹ ਕੇ ਪਹੁੰਚੋਗੇ, ਤਨ ਮਨ ਧਨ ਨਾਲ ਸਹਿਯੋਗ ਦਿਓਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।